ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਅੱਜ ਇੱਕ ਹੋਰ ਵੀਡੀਓ ਵਿੱਚ। ਅੱਜ ਦੀ ਜਿਹੜੀ ਵੀਡੀਓ ਆਪਣੀ, ਉਹ ਆਪਾਂ ਬਣਾਉਣ ਜਾ ਰਹੇ ਹਾਂ ਪਾਲਕ ਤੇ, ਜਿਹੜੀ ਆਪਾਂ ਗਰਮੀਆਂ ਦੇ ਵਿੱਚ ਪਾਲਕ ਉਗਾਵਾਂਗੇ। ਇਹ ਬਿਲਕੁਲ ਆਪਣੇ ਘਰ ਦਾ ਬੀਜ ਤਿਆਰ ਕੀਤਾ ਹੋਇਆ ਹੈ। ਅੱਗੇ ਬਰਸਾਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ, ਬਰਸਾਤਾਂ ਦੇ ਵਿੱਚ ਇੱਕ ਤਾਂ ਸਬਜ਼ੀ ਬਹੁਤ ਮਹਿੰਗੀ ਹੋ ਜਾਂਦੀ ਆ, ਤੇ ਆਪਣੇ ਘਰੇ ਸਬਜ਼ੀ ਲੱਗੀ ਹੋਊਗੀ ਤਾਂ ਆਪਾਂ ਨੂੰ ਮਹਿੰਗੀ ਸਬਜ਼ੀ ਲੈਣ ਦੀ ਲੋੜ ਨਹੀਂ, ਨਾਲੇ ਉਹ ਕੈਮੀਕਲਾਂ ਨਾਲ ਤਿਆਰ ਕੀਤੀ ਹੁੰਦੀ ਆ। ਅੱਜ ਜਿਹੜੀ ਆਪਾਂ ਪਾਲਕ ਉਗਾਉਣ ਜਾ ਰਹੇ ਹਾਂ, ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਨੂੰ ਚਾਹੀਦਾ ਕੀ ਕੁਛ ਹੋਊਗਾ? ਜਿਵੇਂ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹੀ ਹਾਂ, ਰੂੜੀ ਤਾਂ ਆਪਾਂ ਪੁਰਾਣੀ ਪਾਉਣੇ ਹੀ ਪਾਉਣੇ ਆ। ਉਸ ਤੋਂ ਬਾਅਦ ਇਹਦੇ 'ਚ ਆਪਾਂ ਮਿੱਟੀ, ਰੂੜੀ ਤੇ ਸੁਆਹ ਪਾਈ ਆ ਔਰ ਰੇਤਾ ਥੋੜ੍ਹੀ ਵਿੱਚ ਮਿਕਸ ਕੀਤੀ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਬੀਜ ਚਾਹੀਦਾ ਪਾਲਕ ਦਾ, ਇਹ ਆਪਣੇ ਘਰ ਦਾ ਬੀਜ ਜਿਹੜਾ ਹੈਗਾ ਤਿਆਰ ਕੀਤਾ ਹੋਇਆ ਬੀਜ ਆ, ਇਹੀ ਬੀਜ ਆਪਾਂ ਬੀਜਾਂਗੇ। ਕੋਈ ਆਪਾਂ ਬਾਜ਼ਾਰੋਂ ਨਹੀਂ ਲਿਆਂਦਾ। ਜੇ ਤੁਸੀਂ ਬਾਜ਼ਾਰੋਂ ਵੀ ਲਿਆ ਕੇ ਬੀਜੋਗੇ ਤਾਂ ਉਹ ਵੀ ਬੀਜ ਵਧੀਆ ਹੋ ਜਾਊਗਾ। ਬੀਜ ਇੱਕ ਹੀ ਹੁੰਦਾ ਇਹਦੇ ਵਿੱਚ, ਕੋਈ ਇਹ ਨਹੀਂਗਾ ਵੀ ਕੋਈ ਗਰਮੀ ਵਾਲਾ ਬੀਜ ਵੱਖਰਾ ਹੁੰਦਾ ਜਾਂ ਸਰਦੀਆਂ ਵਾਲਾ ਵੱਖਰਾ ਹੁੰਦਾ। ਪਾਲਕ ਦਾ ਬੀਜ ਇਸ ਤਰ੍ਹਾਂ ਹੋਊਗਾ ਔਰ ਵਧੀਆ ਤੁਸੀਂ ਬੀਜ ਲੈਣਾ ਹੈ ਜਿਹੜਾ ਹੈਗਾ। ਤੇ ਇਹਨੂੰ ਬੀਜਣਾ ਆਪਾਂ ਕਿਵੇਂ ਆ, ਉਹ ਤੁਹਾਨੂੰ ਤਰੀਕਾ ਦੱਸਦੇ ਹਾਂ। ਵੀਡੀਓ ਬਹੁਤ ਹੀ ਆਪਣੀ ਛੋਟੀ ਜਿਹੀ ਬਣਨ ਵਾਲੀ ਆ। ਇਹਨੂੰ ਬੀਜਣ ਦਾ ਤਰੀਕਾ ਬਹੁਤ ਹੀ ਸੌਖਾ ਹੈ। ਆਪਾਂ ਗਮਲੇ ਦੇ ਵਿੱਚ ਬੀਜ ਰਹੇ ਹਾਂ, ਤੁਸੀਂ ਕੋਈ ਆਪਣੇ ਤੁਹਾਡੇ ਕੋਈ ਬਗੀਚੀ ਹੈਗੀ ਆ ਤਾਂ ਬਗੀਚੀ 'ਚ ਵੀ ਬੀਜ ਸਕਦੇ ਆ। ਸਿਰਫ ਅੱਧਾ ਇੰਚ ਜਿਹੜਾ ਆਪਾਂ ਖਾਲੀ ਮਾਰਨੀ ਆ, ਇਸ ਤਰ੍ਹਾਂ ਅੱਧੇ ਅੱਧੇ ਇੰਚ ਤੇ ਖਾਲੀਆਂ ਮਾਰ ਲਓ ਤੁਸੀਂ। ਅੱਧਾ ਇੰਚ ਡੂੰਘਾ ਬੀਜ ਜਿਹੜਾ ਆਪਾਂ ਲਾਉਣਾ ਹੈ। ਤੇ ਬੀਜ ਇਹਦਾ ਕੁਛ ਨਹੀਂ, ਜਿੰਨਾ ਮਰਜ਼ੀ ਆਪਾਂ ਪਾ ਸਕਦੇ ਹਾਂ, ਬੀਜ ਇਹਦਾ ਜਰਮੀਨੇਟ ਹੋ ਹੀ ਜਾਂਦਾ ਹੈ। ਇਸ ਤਰ੍ਹਾਂ ਬੀਜ ਵਿੱਚ ਪਾ ਦਿਆ ਜੇ। ਲਓ ਜੀ, ਜੇ ਤੁਸੀਂ ਛਿੱਟਾ ਵੀ ਦੇਣਾ ਗਮਲੇ ਦੇ ਵਿੱਚ, ਛਿੱਟਾ ਵੀ ਦੇ ਕੇ ਬੀਜ ਸਕਦੇ ਹੋ। ਇਹ ਜਿਹੜੀ ਪਾਲਕ ਆ ਆਪਣੀ 3 ਤੋਂ 4 ਦਿਨ ਦੇ ਵਿੱਚ ਉੱਗਣੀ ਸ਼ੁਰੂ ਹੋ ਜਾਂਦੀ ਆ ਔਰ 5 ਤੋਂ 7 ਦਿਨਾਂ ਦੇ ਵਿੱਚ ਇਹ ਪੱਤੇ ਕੱਢਣੇ ਸ਼ੁਰੂ ਕਰ ਦਿੰਦੀ ਆ। ਤੇ ਜਿਹੜੀ 20-25 ਦਿਨਾਂ ਤੱਕ ਆਪਾਂ ਇਹਨੂੰ ਜਿਹੜੀ ਹੈਗੀ ਪਹਿਲੀ ਕਟਾਈ ਇਹਦੀ ਕਰ ਸਕਦੇ ਹਾਂ। ਇਸ ਤਰ੍ਹਾਂ ਜਿਹੜਾ ਹੈਗਾ ਆਪਣਾ ਬੀਜ ਤੁਸੀਂ ਛਿੜਕਾਅ ਵੀ ਕਰ ਸਕਦੇ ਆ। ਉਸ ਤੋਂ ਬਾਅਦ ਹਲਕਾ ਹਲਕਾ ਉੱਤੇ ਐਵੇਂ ਹੱਥ ਫੇਰਦੇ ਹੋ ਤੇ ਮਿੱਟੀ ਹੈ ਜਿਹੜੀ ਇਹਦੇ ਉੱਪਰ ਆ ਜਾਊਗੀ। ਉਸ ਤੋਂ ਬਾਅਦ ਪਾਣੀ ਦਾ ਜਿਹੜਾ ਹੈਗਾ ਆਪਣਾ ਉਹ ਛਿੜਕਾਅ ਕਰ ਦੇਣਾ ਇਹਦੇ ਉੱਪਰ। ਬੀਜ ਆਪਾਂ ਲਾਤਾ, ਇਸ ਤੋਂ ਬਾਅਦ ਹੁਣ ਆਪਾਂ ਦੇਣ ਲੱਗੇ ਹਾਂ ਪਾਣੀ। ਪਾਣੀ ਨੂੰ ਪਹਿਲੀ ਵਾਰੀ, ਜਿਵੇਂ ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦਾ, ਪਹਿਲੀ ਵਾਰੀ ਇਹਨੂੰ ਫੁੱਲ ਕਰ ਦਿਓ ਉੱਪਰ ਤੱਕ ਗਮਲੇ ਦੇ। ਪਾਲਕ ਇੱਕ ਇਹੋ ਜਿਹਾ ਆਪਣੀ ਹੈਗਾ, ਇਹਨੂੰ ਛੋਟੇ ਗਮਲੇ 'ਚ ਵੀ ਲਾ ਸਕਦੇ ਹੋ ਤੇ ਵੱਡੇ 'ਚ ਵੀ ਲਾ ਸਕਦੇ ਹੋ ਤੁਸੀਂ। ਪਾਣੀ ਦੇਣ ਤੋਂ ਬਾਅਦ 'ਚ ਕੀ ਕਰਨਾ ਆਪਾਂ, ਇੱਕ ਚਮਚ ਹਲਦੀ ਆ ਜਿਹੜੀ, ਇਹ ਹਲਦੀ ਆਪਾਂ ਪਾਣੀ ਜੀਰਨ ਤੋਂ ਪਹਿਲਾਂ ਪਹਿਲਾਂ ਪਾਣੀ ਦੇ ਵਿੱਚ ਜਿਹੜੀ ਮਿਕਸ ਕਰ ਦੇਣੀ ਆ। ਇੱਕ ਚਮਚ ਪਾਉਣੀ ਆ ਬਸ, ਜ਼ਿਆਦਾ ਨਹੀਂ ਪਾਉਣੀ ਗੀ।
ਇਹਦੇ ਨਾਲ ਕੀ ਆ ਕਿ ਕੋਈ ਵੀ ਕੀੜੀ ਜਾਂ ਥੱਲੇ ਜਿਹੜੀ ਸੁੰਡੀ ਪੈਂਦੀ ਆ, ਉਹ ਉਹਦੇ ਤੋਂ ਬਚਾਅ ਹੋ ਜਾਊਗਾ ਆਪਣਾ। ਹਲਦੀ ਪਾਉਣਾ ਨਾ ਭੁੱਲਿਆ ਜੇ ਤੁਸੀਂ। ਹੁਣ ਜਿਹੜੀ ਪਾਲਕ ਆ, ਇਹ ਤੁਸੀਂ ਵੀ ਆਪਣੇ ਘਰ ਦੇ ਵਿੱਚ ਬੜੇ ਸੁਤੰਤਰ ਤਰੀਕੇ ਨਾਲ ਉਗਾ ਸਕਦੇ ਹੋ। ਕੋਸ਼ਿਸ਼ ਕਰਿਆ ਕਰੋ ਤੁਸੀਂ ਆਪਦੇ ਘਰ ਦੀਆਂ ਹੀ ਸਬਜ਼ੀਆਂ ਉਗਾਓ ਤੇ ਘਰ ਦੀਆਂ ਸਬਜ਼ੀਆਂ ਹੀ ਖਾਣ ਦੇ ਲਈ ਆਪਣੀ ਸਿਹਤ ਲਈ ਬਹੁਤ ਚੰਗੀਆਂ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਆ ਜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।